ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਇੱਕ ਰਿਕੁਐਸਟ ਆਈ ਸੀ ਰਣਜੀਤ ਕੌਰ ਜੀ ਨੇ ਕਾਲੇ ਕਿਆਂ ਤੋਂ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕਮੈਂਟ ਦੇ ਵਿੱਚ ਮੇਰਾ ਨਾਮ ਬੋਲਿਓ। ਹੋਰ ਵੀ ਆਪਾਂ ਨੂੰ ਆਪਣੇ ਲਾਈਵ ਤੇ ਕਾਫੀ ਕਮੈਂਟ ਆਏ, ਉਹਨਾਂ ਨੇ ਨਾਮ ਦੱਸੇ ਆਪਣੇ, ਪਰ ਆਪਾਂ ਕੱਲ ਬਿਨਾਂ ਦੱਸੇ ਹੀ ਲਾਈਵ ਆ ਗਏ, ਜਿਸ ਕਰਕੇ ਕਾਫੀ ਆਡੀਅੰਸ ਆਪਣੇ ਨਾਲ ਨਹੀਂ ਜੁੜ ਸਕੀ। ਹੁਣ ਜਦੋਂ ਆਪਾਂ ਲਾਈਵ ਆਉਣਾ ਹੋਇਆ ਕਰੂਗਾ ਕਹਾਣੀ ਦੇ ਵਿੱਚ, ਮੈਂ ਤੁਹਾਨੂੰ ਦੱਸ ਦਿਆ ਕਰੂੰ ਦੋ ਤਿੰਨ ਦਿਨ ਪਹਿਲਾਂ। ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਐਤਵਾਰ ਨੂੰ ਦੁਪਹਿਰ ਵੇਲੇ ਲਾਈਵ ਆਉਣ ਦੀ। ਉਦੋਂ ਤੱਕ ਤਕਰੀਬਨ ਸਾਰਿਆਂ ਕੋਲ ਟਾਈਮ ਹੁੰਦਾ, ਫਿਰ ਸਾਰੇ ਆਪਣੇ ਲਾਈਵ ਦੇ ਵਿੱਚ ਜੁੜ ਸਕਦੇ ਆ। ਹਾਂਜੀ ਰਣਜੀਤ ਕੌਰ ਆਂਟੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦਿੱਤਾ ਤੇ ਮੈਂ ਯਾਦ ਰੱਖਿਆ ਕਿ ਤੁਹਾਡਾ ਨਾਮ ਬੋਲਣਾ। ਇੱਕ ਆਪਾਂ ਨੂੰ ਕੱਲ ਲਾਈਵ ਦੇ ਵਿੱਚ ਕਮੈਂਟ ਆਇਆ ਸੀ, ਉਹਨਾਂ ਨੇ ਦੱਸਿਆ ਸੀ ਕਿ ਮੇਰੇ ਬੇਟੇ ਦਾ ਜਨਮ ਦਿਨ ਆ, ਉਹਦਾ ਨਾਮ ਹੁਸਨ ਆ। ਕੱਲ ਵਾਲੀ ਜਿਹੜੀ ਕਹਾਣੀ ਸੀ ਉਹਦੇ ਵਿੱਚ ਮੈਂ ਬੋਲਣਾ, ਕਿਉਂਕਿ ਕਹਾਣੀ ਮੈਂ ਪਹਿਲਾਂ ਰਿਕਾਰਡ ਕਰ ਲਈ ਸੀ, ਇਸ ਕਰਕੇ ਨਾਮ ਨਹੀਂ ਬੋਲਿਆ ਗਿਆ। ਪਰ ਅੱਜ ਆਪਾਂ ਉਹਨਾਂ ਨੂੰ ਹੈਪੀ ਬਰਥਡੇ ਵਿਸ਼ ਕਰਦੇ ਹਾਂ। ਹੁਸਨ ਬੇਟਾ, ਤੁਹਾਨੂੰ ਜਨਮ ਦਿਨ ਦੀ ਲੱਖ ਲੱਖ ਵਧਾਈ, ਤੁਸੀਂ ਬਹੁਤ ਤਰੱਕੀਆਂ ਕਰੋ ਜ਼ਿੰਦਗੀ ਦੇ ਵਿੱਚ, ਖੁਸ਼ ਰਹੋ। ਆਪਣੀ ਅੱਜ ਦੀ ਕਹਾਣੀ ਕੈਨੇਡਾ ਦੀ ਜ਼ਿੰਦਗੀ ਤੇ ਆਧਾਰਿਤ ਕਹਾਣੀ ਆ ਤੇ ਆਪਣੀ ਕਹਾਣੀ ਨੂੰ ਲਿਖਿਆ ਹੈ ਗੁਰਮੇਲ ਸਿੰਘ ਬੀਰੋਕੇ ਨੇ। ਇਹ ਕਹਾਣੀ ਇੱਕ ਜੈਸਿਕਾ ਨਾਮ ਦੀ ਕੁੜੀ ਦੱਸਦੀ ਆ, ਆਪਣੀ ਜ਼ਿੰਦਗੀ ਦੀ ਕਹਾਣੀ ਦੱਸਦੀ ਆ ਉਹ। ਉਹ ਕਹਿੰਦੀ ਕਿ ਮੈਂ ਤੇ ਸੁੱਖ ਬਰਾੜ ਇੱਕ ਕੰਪਨੀ ਦੇ ਵਿੱਚ ਕੰਮ ਕਰਦੇ ਸੀ ਕੈਨੇਡਾ ਦੇ ਵਿੱਚ। ਸੁੱਖ ਬਰਾੜ ਪੰਜਾਬ ਤੋਂ ਕੈਨੇਡਾ ਆਇਆ ਸੀ ਤੇ ਸਟੱਡੀ ਵੀਜ਼ੇ ਤੇ ਆਇਆ ਸੀ। ਕਹਿੰਦੀ ਪਹਿਲੇ ਪੰਦਰਾਂ ਕੁ ਦਿਨ ਸਾਡੀ ਹੈਲੋ ਹਾਈ ਹੁੰਦੀ ਰਹੀ, ਕਿਉਂਕਿ ਉਹਦੀ ਸ਼ਿਫਟ ਜਦੋਂ ਖਤਮ ਹੁੰਦੀ ਸੀ ਤਾਂ ਮੇਰੀ ਸ਼ੁਰੂ ਹੁੰਦੀ ਸੀ। ਅਸੀਂ ਆਉਂਦੇ ਜਾਂਦੇ ਮਿਲਦੇ ਸੀ, ਇੱਕ ਦੂਜੇ ਨੂੰ ਹੈਲੋ ਹਾਈ ਕਰਦੇ ਸੀ। ਪੰਦਰਾਂ ਦਿਨ ਬਾਅਦ ਕਹਿੰਦੀ ਉਹਦੀ ਸ਼ਿਫਟ ਦੇ ਵਿੱਚੋਂ ਇੱਕ ਕੁੜੀ ਕੰਮ ਛੱਡ ਗਈ ਤੇ ਕਹਿੰਦੀ ਕੰਪਨੀ ਦੇ ਮੈਨੇਜਰ ਨੇ ਮੈਨੂੰ ਉਹਦੇ ਨਾਲ ਸ਼ਿਫਟ ਦੇਤੀ, ਉਹਦੇ ਨਾਲ ਹੀ ਮੈਂ ਕੰਮ ਕਰਦੀ ਸੀ। ਫਿਰ ਕਹਿੰਦੀ ਸਾਡੀ ਦੋਸਤੀ ਹੈ ਜਿਹੜੀ ਗਹਿਰੀ ਹੋਣ ਲੱਗੀ ਤੇ ਉਹ ਕਹਿੰਦੀ ਮੈਨੂੰ ਕਹਿ ਦਿੰਦਾ, ਜੈਸਿਕਾ ਵੀ ਜੇ ਇੱਥੇ ਨੇੜੇ ਤੇੜੇ ਕੋਈ ਬੇਸਮੈਂਟ ਮਿਲਦੀ ਆ ਤਾਂ ਮੈਨੂੰ ਬੇਸਮੈਂਟ ਲੱਭ ਦੇ। ਤੇ ਕਹਿੰਦੀ ਮੈਂ ਉਹਨੂੰ ਪੁੱਛਦੀ ਕਿ ਸੁੱਖ ਵੀ ਤੁਸੀਂ ਜਿੱਥੇ ਰਹਿੰਦੇ ਹੋ ਉੱਥੋਂ ਕਿਉਂ ਆਉਣਾ ਚਾਹੁੰਦੇ ਹੋ? ਤਾਂ ਉਹ ਦੱਸਦਾ ਵੀ ਜਿਹੜੀ ਬੇਸਮੈਂਟ ਦੇ ਵਿੱਚ ਮੈਂ ਪਹਿਲਾਂ ਰਹਿਣਾ ਵੀ ਉਹ ਮਕਾਨ ਮਾਲਕ ਨੇ ਮਕਾਨ ਵੇਚਤਾ, ਜਿਹੜੀ ਉੱਥੇ ਹੁਣ ਫੈਮਿਲੀ ਆਈ ਆ ਉਹ ਵੱਡੀ ਆ, ਉਹਨਾਂ ਦਾ ਪਰਿਵਾਰ ਵੱਡਾ, ਇਸ ਲਈ ਉਹਨਾਂ ਨੂੰ ਬੇਸਮੈਂਟ ਖਾਲੀ ਕਰਾਉਣੀ ਪੈ ਰਹੀ ਆ। ਤੇ ਉਹਨਾਂ ਨੇ ਮੈਨੂੰ ਦੋ ਮਹੀਨੇ ਦਾ ਨੋਟਿਸ ਦਿੱਤਾ ਵੀ ਦੋ ਮਹੀਨੇ ਦੇ ਵਿੱਚ ਤੁਸੀਂ ਆਪਣਾ ਨਵਾਂ ਘਰ ਲੱਭ ਲਓ। ਤਾਂ ਕਹਿੰਦੀ ਮੈਂ ਉਹਨੂੰ ਆਪਣੇ ਘਰ ਦੇ ਨੇੜੇ ਇੱਕ ਬੇਸਮੈਂਟ ਲੈਤੀ। ਉਹ ਬੇਸਮੈਂਟ ਵੀ ਕਿਸੇ ਕਾਰਨ ਕਰਕੇ ਉਹਨਾਂ ਨੇ ਖਾਲੀ ਕਰਾ ਲਈ ਤੇ ਫਿਰ ਉਹ ਮੈਨੂੰ ਕਹਿੰਦਾ ਕਿ ਜੈਸਿਕਾ ਜੇ ਤੇਰੇ ਘਰ ਦੇ ਵਿੱਚ ਬੇਸਮੈਂਟ ਹੈਗੀ ਆ ਤੇ ਖਾਲੀ ਆ ਤਾਂ ਤੂੰ ਮੈਨੂੰ ਉੱਥੇ ਰੱਖ ਲਾ। ਕਹਿੰਦੀ ਮੈਂ ਸੋਚਿਆ ਵੀ ਗੱਲ ਤਾਂ ਉਹਦੀ ਸਹੀ ਆ ਵੀ ਮੇਰਾ ਘਰ ਇੰਨਾ ਵੱਡਾ, ਮੈਂ ਇਕੱਲੀ ਰਹਿਣੀ ਆ ਘਰ ਦੇ ਵਿੱਚ ਤੇ ਬੇਸਮੈਂਟ ਵੀ ਖਾਲੀ ਆ। ਕਹਿੰਦੀ ਮੈਂ ਆਪਣੀ ਬੇਸਮੈਂਟ ਦੇ ਵਿੱਚ ਉਹਨੂੰ ਜਗ੍ਹਾ ਦੇਤੀ।
ਹੁਣ ਕਹਿੰਦੀ ਅਸੀਂ ਇੱਕ ਦੂਜੇ ਨੂੰ ਮਿਲਦੇ, ਗੱਲਬਾਤ ਕਰਦੇ, ਅਸੀਂ ਕੰਮ ਤੇ ਵੀ ਇਕੱਠੇ ਚਲੇ ਜਾਂਦੇ। ਇੱਕ ਦਿਨ ਕਹਿੰਦੀ ਮੇਰਾ ਬਰਥਡੇ ਸੀ ਤੇ ਉਹਨੇ ਮੈਨੂੰ ਵਿਸ਼ ਕੀਤਾ ਤੇ ਪਹਿਲਾਂ ਉਹਨੇ ਮੈਨੂੰ ਪੁੱਛਿਆ ਸੀ ਵੀ ਤੇਰਾ ਬਰਥਡੇ ਕਦੋਂ ਆ? ਕਹਿੰਦੀ ਮੈਂ ਉਹਨੂੰ ਕਿਹਾ ਵੀ ਇਸ ਹਫ਼ਤੇ ਹੀ ਆ, ਜਦੋਂ ਮਰਜ਼ੀ ਹਨਾ ਵਿਸ਼ ਕਰਦੀਂ। ਕਹਿੰਦੀ ਉਹਨੇ ਮੇਰੀ ਫੇਸਬੁੱਕ I D ਤੇ ਮੇਰਾ ਬਰਥਡੇ ਵੇਖ ਲਿਆ। ਮੇਰੇ ਜਨਮ ਦਿਨ ਵਾਲੇ ਦਿਨ ਕਹਿੰਦੀ ਉਹ ਫੁੱਲਾਂ ਦਾ ਗੁਲਦਸਤਾ ਤੇ ਕੇਕ ਲੈ ਕੇ ਆਇਆ, ਮੈਨੂੰ ਵਿਸ਼ ਕੀਤਾ। ਅਸੀਂ ਦੋਨਾਂ ਇਕੱਠਿਆਂ ਨੇ ਮੇਰਾ ਬਰਥਡੇ ਮਨਾਇਆ, ਅਸੀਂ ਬਹੁਤ ਖੁਸ਼ ਹੋਏ। ਇੰਨੇ ਸਾਲਾਂ ਬਾਅਦ ਕਿਸੇ ਨੇ ਮੇਰਾ ਬਰਥਡੇ ਮਨਾਇਆ ਸੀ। ਇਸ ਤਰ੍ਹਾਂ ਕਹਿੰਦੀ ਅਸੀਂ ਇੱਕ ਦੂਜੇ ਦੇ ਨੇੜੇ ਨੇੜੇ ਹੁੰਦੇ, ਅਸੀਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ। ਕਹਿੰਦੀ ਇੱਕ ਦਿਨ ਉਹਦਾ ਬਰਥਡੇ ਸੀ ਤੇ ਮੈਂ ਕਹਿੰਦੀ ਉਹਨੂੰ ਵਿਸ਼ ਕਰਨ ਗਈ ਨੀਚੇ ਬੇਸਮੈਂਟ ਦੇ ਵਿੱਚ, ਤਾਂ ਕਹਿੰਦੀ ਉਹ ਸੁੱਤਾ ਉੱਠਿਆ ਸੀ। ਮੈਂ ਉਹਨੂੰ ਵਿਸ਼ ਕੀਤੀ ਤੇ ਕਹਿੰਦੀ ਮੈਂ ਜਦੋਂ ਪੰਜਾਬੀ ਦੇ ਵਿੱਚ ਗੱਲ ਕੀਤੀ ਤਾਂ ਉਹ ਹੈਰਾਨ ਰਹਿ ਗਿਆ ਵੀ ਜੈਸਿਕਾ, ਤੂੰ ਪੰਜਾਬੀ ਬੋਲਦੀ ਆ? ਕਹਿੰਦੀ ਮੈਂ ਫਿਰ ਸਾਰੀ ਗੱਲ ਉਹਦੇ ਨਾਲ ਪੰਜਾਬੀ 'ਚ ਕੀਤੀ। ਪਹਿਲਾਂ ਕਹਿੰਦੀ ਮੈਂ ਉਹਦੇ ਨਾਲ ਇੰਗਲਿਸ਼ 'ਚ ਗੱਲ ਕਰਦੀ ਸੀ। ਕਹਿੰਦੀ ਮੈਨੂੰ ਪੰਜਾਬੀ ਬੋਲਦੀ ਸੁਣ ਕੇ ਉਹਦੇ ਮਨ ਨੂੰ ਚਾਅ ਚੜ੍ਹ ਗਿਆ ਤੇ ਉਹ ਕਹਿੰਦਾ, ਜੈਸਿਕਾ, ਤੂੰ ਪੰਜਾਬੀ? ਤੇ ਕਹਿੰਦੀ ਮੈਂ ਉਹਨੂੰ ਕਿਹਾ ਵੀ ਹਾਂ, ਮੈਂ ਅੱਧੀ ਪੰਜਾਬੀ ਆ, ਅੱਧੀ ਪੰਜਾਬਣ ਹੀ ਆ। ਕਹਿੰਦੀ ਉਹਨੇ ਪੈਰਾਂ ਤੋਂ ਲੈ ਕੇ ਸਿਰ ਤੱਕ ਮੈਨੂੰ ਵੇਖਿਆ ਤੇ ਮੈਨੂੰ ਕਹਿੰਦਾ ਵੀ ਤੇਰਾ ਗੋਰਾ ਰੰਗ, ਬਿੱਲੀਆਂ ਅੱਖਾਂ ਤੇ ਤੇਰੇ ਬਰਾਊਨ ਹੇਅਰ ਆ ਹਨਾ, ਵੀ ਤੂੰ ਤਾਂ ਗੋਰੀ ਲੱਗਦੀ ਆ ਪਰੀਆਂ ਵਰਗੀ, ਵੀ ਪੰਜਾਬੀ ਤੈਨੂੰ ਕਿਵੇਂ ਆਉਂਦੀ ਆ? ਕਹਿੰਦੀ ਮੈਂ ਕਿਹਾ ਵੀ ਇਹ ਬਹੁਤ ਵੱਡੀ ਕਹਾਣੀ ਆ, ਤੈਨੂੰ ਕਦੇ ਫੇਰ ਦੱਸੂ, ਮੈਂ ਅੱਧੀ ਪੰਜਾਬਣ ਆ। ਕਹਿੰਦੀ ਉਹਨੇ ਮੈਨੂੰ ਕਿਹਾ ਵੀ ਨਹੀਂ ਜੈਸਿਕਾ, ਤੂੰ ਦੱਸ। ਕਹਿੰਦੀ ਮੈਂ ਆਖਿਆ ਵੀ ਅੱਜ ਨਹੀਂ, ਕਿਸੇ ਦਿਨ ਫੇਰ ਦੱਸੂ। ਇਸੇ ਤਰ੍ਹਾਂ ਕਹਿੰਦੀ ਸਮਾਂ ਲੰਘਦਾ ਗਿਆ, ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ। ਜੇ ਸਾਡਾ ਜੀਅ ਕਰਦਾ ਉਹ ਕਦੇ ਉੱਪਰ ਆ ਜਾਂਦਾ ਮੇਰੇ ਕੋਲ, ਕਦੇ ਮੈਂ ਉਹਦੇ ਕੋਲ ਬੇਸਮੈਂਟ 'ਚ ਚਲੀ ਜਾਂਦੀ। ਕੰਮ ਤੇ ਜਾਂਦੇ, ਅਸੀਂ ਕੰਮ ਤੇ ਵੀ ਇਕੱਠੇ ਰਹਿੰਦੇ। ਤਕਰੀਬਨ ਕਹਿੰਦੀ ਅਸੀਂ ਸਾਰਾ ਸਮਾਂ ਇਕੱਠੇ ਗੁਜ਼ਾਰਦੇ। ਜ਼ਿਆਦਾ ਇਕੱਠੇ ਰਹਿਣ ਨਾਲ ਸਾਡੀ ਨੇੜਤਾ ਹੋਰ ਵੀ ਵੱਧ ਗਈ। ਇੱਕ ਦਿਨ ਕਹਿੰਦੀ ਉਹ ਉੱਪਰ ਮੇਰੇ ਕੋਲ ਆਇਆ ਤੇ ਕਹਿੰਦੀ ਮੈਂ ਖਾਣਾ ਤਿਆਰ ਕਰਨ ਲੱਗੀ ਸੀ। ਉਸ ਤੋਂ ਪਹਿਲਾਂ ਕਹਿੰਦੀ ਉਹ ਆ ਕੇ ਬੈਠਾ ਤਾਂ ਮੈਂ ਇੱਕ ਸ਼ਰਾਬ ਦੀ ਬੋਤਲ ਲਿਆਂਦੀ ਤੇ ਉਹਦੇ ਮੂਹਰੇ ਰੱਖੀ ਤੇ ਉਹ ਮੈਨੂੰ ਕਹਿੰਦਾ ਵੀ ਮੈਂ ਸ਼ਰਾਬ ਨਹੀਂ ਪੀਂਦਾ। ਕਹਿੰਦੀ ਮੈਂ ਸ਼ਰਾਬ ਦੀ ਬੋਤਲ ਅਲਮਾਰੀ 'ਚ ਰੱਖਤੀ ਤੇ ਮੈਂ ਖਾਣਾ ਤਿਆਰ ਕਰਨ ਲੱਗ ਗਈ। ਕਹਿੰਦੀ ਉਹ ਮੇਰੇ ਪਿੱਛੇ ਰਸੋਈ 'ਚ ਆ ਗਿਆ ਤੇ ਮੈਨੂੰ ਕਹਿੰਦਾ ਵੀ ਜੈਸਿਕਾ, ਤੂੰ ਮੈਨੂੰ ਆਪਣੀ ਕਹਾਣੀ ਦੱਸ ਵੀ ਤੂੰ ਪੰਜਾਬਣ ਕਿਵੇਂ, ਤੇਰੇ ਮਾਂ-ਬਾਪ ਕਿੱਥੇ ਆ, ਤੂੰ ਇਕੱਲੀ ਰਹਿਣੀ ਆ। ਕਹਿੰਦੀ ਮੈਂ ਉਹਨੂੰ ਦੱਸਣਾ ਸ਼ੁਰੂ ਕੀਤਾ ਕਿ ਬਹੁਤ ਸਾਲ ਪਹਿਲਾਂ ਮੇਰੀ ਮੰਮੀ ਇੱਥੇ ਸਟੱਡੀ ਵੀਜ਼ੇ ਤੇ ਆਈ ਸੀ। ਕਹਿੰਦੀ ਮੇਰੇ ਨਾਨਾ ਜੀ ਸੀ ਜਿਹੜੇ, ਉਹ ਜੁੱਤੀਆਂ ਬਣਾਉਣ ਦਾ ਕੰਮ ਕਰਦੇ ਸੀ, ਗਰੀਬ ਪਰਿਵਾਰ ਸੀ। ਮੇਰੀ ਮੰਮੀ ਨੇ ਇੱਥੇ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਪੀ ਆਰ ਹੋਣ ਲਈ ਕਹਿੰਦੀ ਉਹਨੂੰ ਇੱਥੇ ਵਿਆਹ ਕਰਵਾਉਣਾ ਪੈਣਾ ਸੀ। ਜਿਹੜੀ ਕੰਪਨੀ ਦੇ ਵਿੱਚ ਮੇਰੀ ਮਾਂ ਕੰਮ ਕਰਦੀ ਸੀ, ਉੱਥੇ ਮੇਰੇ ਡੈਡੀ ਵੀ ਕੰਮ ਕਰਦੇ ਸੀ। ਮੇਰੇ ਡੈਡੀ ਗੋਰੇ ਸੀ। ਉਹਨਾਂ ਨੂੰ ਇੱਕ ਦੂਜੇ ਨਾਲ ਨੇੜਤਾ ਹੋਈ, ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਤੇ ਮੇਰੀ ਮਾਂ ਨੇ ਮੇਰੇ ਪਿਓ ਨਾਲ ਵਿਆਹ ਕਰਵਾ ਲਿਆ।
ਉਸ ਤੋਂ ਬਾਅਦ ਕਹਿੰਦੀ ਉਹ ਇਕੱਠੇ ਰਹਿਣ ਲੱਗੇ ਤੇ ਕਹਿੰਦੀ ਮੇਰੀ ਮਾਂ ਪੰਜਾਬ ਜਾਂਦੀ ਆ ਪੀ ਆਰ ਹੋਣ ਤੋਂ ਬਾਅਦ। ਪੰਜਾਬ ਜਾ ਕੇ ਕਹਿੰਦੀ ਮੇਰੇ ਨਾਨਾ ਨਾਨੀ ਨੂੰ ਦੱਸਦੀ ਆ ਕਿ ਮੈਂ ਵਿਆਹ ਕਰਵਾ ਲਿਆ ਤੇ ਵੀ ਮੈਂ ਗੋਰੇ ਨਾਲ ਵਿਆਹ ਕਰਵਾ ਲਿਆ। ਪਰ ਕਹਿੰਦੀ ਮੇਰੇ ਨਾਨਾ ਨਾਨੀ ਨੂੰ ਇਹ ਗੱਲ ਪਸੰਦ ਨਾ ਆਈ। ਉਹਨਾਂ ਨੇ ਮੇਰੀ ਮਾਂ ਨੂੰ ਕਿਹਾ ਕਿ ਤੂੰ ਉਹਨੂੰ ਤਲਾਕ ਦੇ ਦੇ, ਪਰ ਮੇਰੀ ਮਾਂ ਕਹਿੰਦੀ ਵੀ ਨਹੀਂ, ਮੈਂ ਉਹਨੂੰ ਤਲਾਕ ਨਹੀਂ ਦੇ ਸਕਦੀ, ਮੇਰੇ ਪੇਟ 'ਚ ਉਹਦਾ ਬੱਚਾ ਪਲ ਰਿਹਾ। ਜਦੋਂ ਕਹਿੰਦੀ ਮੇਰੇ ਨਾਨਾ ਨਾਨੀ ਜ਼ਿਆਦਾ ਬੋਲਣ ਲੱਗੇ ਤਾਂ ਮੇਰੀ ਮਾਂ ਵਾਪਸ ਕੈਨੇਡਾ ਆ ਗਈ ਤੇ ਕਹਿੰਦੀ ਇੱਥੇ ਫਿਰ ਉਹ ਵੀ ਮੇਰੇ ਪਾਪਾ ਨਾਲ ਹੀ ਰਹਿੰਦੀ ਸੀ, ਹਨਾ। ਉਸ ਤੋਂ ਬਾਅਦ ਕਹਿੰਦੀ ਮੇਰੇ ਨਾਨਾ ਨਾਨੀ ਮੇਰੀ ਮਾਂ ਤੇ ਦਬਾਅ ਪਾਉਣ ਲੱਗੇ ਵੀ ਸਾਡੀ ਫਾਈਲ ਲਾ। ਕਹਿੰਦੀ ਮੇਰੀ ਮਾਂ ਨੇ ਮੇਰੇ ਨਾਨਾ ਨਾਨੀ ਦੀ ਫਾਈਲ ਲਾਈ ਤੇ ਮੇਰੇ ਨਾਨਾ ਨਾਨੀ ਇੱਥੇ ਆ ਗਏ। ਇੱਥੇ ਆ ਕੇ ਕਹਿੰਦੇ ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗਿਆ ਕਰੇ ਵੀ ਮੈਂ ਮੇਰੀ ਮਾਂ ਇੱਕ ਗੋਰੇ ਨਾਲ ਰਹਿੰਦੀ ਆ। ਕਹਿੰਦੇ ਉਹਨਾਂ ਨੇ ਕਿਹਾ ਵੀ ਇਹਨੂੰ ਛੱਡ ਦੇ, ਮਤਲਬ ਸਟ੍ਰਿਕਟਲੀ ਕਿਹਾ, ਤੇ ਉਹ ਕਹਿੰਦੀ ਮੈਂ ਨਹੀਂ ਛੱਡ ਸਕਦੀ, ਮੈਂ ਕਿਉਂ ਛੱਡਾਂ ਇਹਨੂੰ, ਵੀ ਮੈਂ ਇਹਦੇ ਨਾਲ ਵਿਆਹ ਕਰਵਾਇਆ, ਇਹਦੇ ਮੇਰੇ ਪੇਟ 'ਚ ਇਹਦਾ ਬੱਚਾ ਹਨਾ, ਵੀ ਮੈਂ ਇਹਦੀ ਪਤਨੀ ਆ। ਕਹਿੰਦੀ ਮੇਰੇ ਨਾਨਾ ਨਾਨੀ ਨੇ ਇੱਕ ਸਕੀਮ ਲਾਈ, ਉਹ ਪੰਜਾਬ ਮੁੜ ਗਏ। ਪੰਜਾਬ ਮੁੜ ਗਏ ਤੇ ਉਸ ਤੋਂ ਬਾਅਦ ਜਦੋਂ ਮੇਰਾ ਜਨਮ ਹੋਇਆ ਤਾਂ ਉਹਨਾਂ ਨੇ ਕਹਿੰਦੀ ਬਹਾਨੇ ਨਾਲ ਮੇਰੀ ਮਾਂ ਨੂੰ ਤੇ ਮੇਰੇ ਡੈਡੀ ਨੂੰ ਪੰਜਾਬ ਬੁਲਾਇਆ। ਪੰਜਾਬ ਬੁਲਾ ਕੇ ਕਹਿੰਦੀ ਅਸੀਂ ਚਲੇ, ਮੈਂ ਛੋਟੀ ਸੀ, ਕਹਿੰਦੀ ਮੇਰੇ ਮੰਮੀ ਡੈਡੀ ਮੈਨੂੰ ਲੈ ਗਏ ਪੰਜਾਬ, ਕੁਛ ਦਿਨ ਰਹੇ। ਮੇਰੇ ਨਾਨਾ ਨਾਨੀ ਨੇ ਹਰ ਇੱਕ ਸੰਭਵ ਕੋਸ਼ਿਸ਼ ਕੀਤੀ ਮੇਰੀ ਮਾਂ ਨੂੰ ਮਨਾਉਣ ਦੀ ਕਿ ਤੂੰ ਇਹਨੂੰ ਤਲਾਕ ਦੇ ਦੇ, ਪਰ ਮੇਰੀ ਮਾਂ ਨਾ ਮੰਨੀ। ਕਹਿੰਦੀ ਫਿਰ ਇੱਕ ਦਿਨ ਮੇਰੇ ਨਾਨੇ ਨੇ ਇੱਕ ਸਾਜ਼ਿਸ਼ ਰਚੀ, ਮੇਰੇ ਪਿਓ ਨੂੰ ਕਿਸੇ ਮਤਲਬ ਬੇਹੋਸ਼ੀ ਦੀ ਦਵਾਈ ਦੇ ਕੇ ਕਿਸੇ ਔਰਤ ਦੇ ਕੋਲ ਛੱਡਤਾ ਤੇ ਉਸ ਤੋਂ ਬਾਅਦ ਮੇਰੀ ਮਾਂ ਨੂੰ ਦਿਖਾਤਾ ਵੀ ਇਹ ਗੋਰੇ ਆ ਜਿਹੜੇ, ਇਹ ਕਿਸੇ ਦੇ ਸਕੇ ਨਹੀਂ ਹੁੰਦੇ, ਵੀ ਦੇਖ ਇਹ ਤਾਂ ਬੇਗਾਨੀਆਂ ਔਰਤਾਂ ਕੋਲ ਫਿਰਦਾ। ਕਹਿੰਦੀ ਮੇਰੀ ਮਾਂ ਭੋਲੀ ਸੀ, ਮੇਰੀ ਮਾਂ ਨੇ ਉਹਨਾਂ ਦੀ ਗੱਲ ਤੇ ਯਕੀਨ ਕਰ ਲਿਆ। ਉੱਥੋਂ ਕਹਿੰਦੀ ਮੇਰੀ ਮਾਂ ਆਈ ਇੱਥੇ ਤੇ ਇੱਥੇ ਆ ਕੇ ਮੇਰੇ ਪਿਓ ਨੂੰ ਤਲਾਕ ਦੇਤਾ। ਮੇਰੇ ਪਿਓ ਨੇ ਕਹਿੰਦੀ ਬਹੁਤ ਮਿੰਨਤਾਂ ਕੀਤੀਆਂ ਮੇਰੀ ਮਾਂ ਦੀਆਂ, ਪਰ ਮੇਰੀ ਮਾਂ ਨੇ ਤਲਾਕ ਦੇਤਾ। ਤੇ ਕਹਿੰਦੀ ਉਸ ਤੋਂ ਬਾਅਦ ਮੇਰੇ ਨਾਨਾ ਨਾਨੀ ਕਹਿੰਦੇ ਪੱਥਰ ਤੋਂ ਕੀ ਕਰਾਉਣਾ ਗਾ, ਤੂੰ ਇਹਨੂੰ ਛੱਡ ਪਰੇ, ਇਹਦਾ ਖੂਨ ਆ, ਇਹ ਖਬਰਾਂ ਕਿਹੋ ਜਿਹੀ ਨਿਕਲੂਗੀ। ਕਹਿੰਦੀ ਮੇਰੀ ਮਾਂ ਮੈਨੂੰ ਅਨਾਥ ਆਸ਼ਰਮ ਦੇ ਵਿੱਚ ਛੱਡ ਆਈ ਤੇ ਮੇਰੇ ਪਿਓ ਨੂੰ ਤਲਾਕ ਦੇ ਕੇ ਕਹਿੰਦੀ ਪੰਜਾਬ ਜਾ ਕੇ ਦੁਬਾਰਾ ਵਿਆਹ ਕਰਵਾ ਲਿਆ। ਅਨਾਥ ਆਸ਼ਰਮ ਦੇ ਵਿੱਚੋਂ ਕਹਿੰਦੀ ਇੱਕ ਪੰਜਾਬੀ ਜੋੜੇ ਨੇ ਮੈਨੂੰ ਗੋਦ ਲੈ ਲਿਆ। ਉਹਨਾਂ ਦੇ ਕੋਈ ਬੱਚਾ ਹੈ ਨਹੀਂ ਸੀ, ਉਹਨਾਂ ਨੇ ਮੈਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ। ਕਹਿੰਦੀ ਮੈਂ ਵੱਡੀ ਹੋ ਗਈ, ਮੇਰੇ ਮਾਂ ਪਿਓ ਮੈਨੂੰ ਬਹੁਤ ਪਿਆਰ ਕਰਦੇ। ਜਦੋਂ ਕਹਿੰਦੀ ਮੇਰੀ ਸੁਰਤ ਸੰਭਲੀ ਤਾਂ ਮੈਨੂੰ ਮੇਰੇ ਮਾਂ ਪਿਓ ਨੇ ਸਾਰੀ ਸੱਚਾਈ ਦੱਸਤੀ ਸੀ ਵੀ ਇਸ ਤਰ੍ਹਾਂ ਤੈਨੂੰ ਅਸੀਂ ਅਨਾਥ ਆਸ਼ਰਮ ਦੇ ਵਿੱਚੋਂ ਗੋਦ ਲਿਆ ਤੇ ਤੇਰੀ ਹਿਸਟਰੀ ਆਹ। ਕਹਿੰਦੀ ਮੈਨੂੰ ਭਾਵੇਂ ਪੰਜਾਬੀਆਂ ਤੋਂ ਨਫ਼ਰਤ ਹੋ ਗਈ ਸੀ ਮੇਰੇ ਨਾਨਾ ਨਾਨੀ ਦੀ ਗੱਲ ਸੁਣ ਕੇ, ਪਰ ਕਹਿੰਦੀ ਮੇਰੇ ਮੰਮੀ ਡੈਡੀ ਪੰਜਾਬੀ ਸੀ, ਮੈਂ ਕਹਿ ਦਿੰਦੀ ਸੀ ਵੀ ਸਾਰੇ ਪੰਜਾਬੀ ਮਾੜੇ ਨਹੀਂ ਹੁੰਦੇ। ਕਹਿੰਦੀ ਮੈਂ ਆਪਣੇ ਮੰਮੀ ਪਾਪਾ ਨੂੰ ਬਹੁਤ ਪਿਆਰ ਕਰਦੀ ਸੀ। ਕਹਿੰਦੀ ਮੇਰੇ ਮੰਮੀ ਪਾਪਾ ਮੈਨੂੰ ਪੰਜਾਬ ਲੈ ਕੇ ਗਏ, ਪੰਜਾਬ ਦੇ ਕਲਚਰ ਬਾਰੇ ਦੱਸਦੇ, ਮੈਨੂੰ ਪੰਜਾਬੀ ਬੋਲਣੀ ਸਿਖਾਈ, ਮੈਨੂੰ ਕਹਿੰਦੀ ਪੰਜਾਬੀ ਵਧੀਆ ਲੱਗਣ ਲੱਗ ਗਈ।
ਉਸ ਤੋਂ ਬਾਅਦ ਕਹਿੰਦੀ ਮੇਰੇ ਮੰਮੀ ਡੈਡੀ ਫਿਰ ਪੰਜਾਬ ਗਏ। ਪੰਜਾਬ ਗਏ ਉਹ ਆਪਣੀ ਪ੍ਰਾਪਰਟੀ ਵਗੈਰਾ ਉੱਥੋਂ ਹਿੱਸਾ ਲੈ ਕੇ ਵੇਚਣ, ਹਨਾ, ਵੀ ਇੱਥੇ ਹੀ ਰਹਿਣਾ ਗਾ। ਤਾਂ ਕਹਿੰਦੀ ਉੱਥੇ ਜਾ ਕੇ ਮੇਰੇ ਮੰਮੀ ਪਾਪਾ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਆ। ਜਦੋਂ ਕਹਿੰਦੀ ਮੈਂ ਜਾਂਦੀ ਆ, ਮੈਨੂੰ ਫੋਨ ਆਉਂਦਾ ਵੀ ਤੇਰੇ ਮੰਮੀ ਡੈਡੀ ਦੀ ਮੌਤ ਹੋ ਗਈ। ਕਹਿੰਦੀ ਮੈਂ ਉਹਨਾਂ ਦੇ ਅੰਤਿਮ ਸੰਸਕਾਰ ਲਈ ਜਾਂਦੀ ਆ, ਤਾਂ ਕਹਿੰਦੀ ਮੈਨੂੰ ਉਹਨਾਂ ਦਾ ਚਿਹਰਾ ਦੇਖਣਾ ਵੀ ਨਸੀਬ ਨਹੀਂ ਹੋਇਆ, ਕਿਉਂਕਿ ਉਹਨਾਂ ਦਾ ਕਹਿੰਦੀ ਅੰਤਿਮ ਸੰਸਕਾਰ ਕਰਤਾ ਸੀ। ਕਹਿੰਦੀ ਕੁਛ ਦਿਨ ਮੈਂ ਉੱਥੇ ਰਹੀ ਆਪਣੇ ਚਾਚੇ ਤਾਇਆਂ ਕੋਲ ਤੇ ਕਹਿੰਦੀ ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਮੇਰੇ ਮੰਮੀ ਡੈਡੀ ਦਾ ਕਤਲ ਹੋਇਆ। ਮੈਂ ਕਹਿੰਦੀ ਉੱਥੇ ਪੁਲਿਸ ਕੰਪਲੇਨ ਕੀਤੀ, ਪਰ ਕਹਿੰਦੀ ਉੱਥੋਂ ਦੇ ਕਾਨੂੰਨ ਨੇ ਮੇਰਾ ਕੋਈ ਸਾਥ ਨਹੀਂ ਦਿੱਤਾ। ਮੈਨੂੰ ਵਿੱਚੋਂ ਹੀ ਕਿਸੇ ਨੇ ਸਮਝਾਇਆ ਵੀ ਕੁੜੀਏ, ਤੇਰਾ ਇੱਥੇ ਕੁਛ ਨਹੀਂ ਵੱਟੀਦਾ, ਵੀ ਉਹ ਤਾਂ ਜਾਣ ਵਾਲੇ ਚਲੇ ਗਏ, ਇਹ ਨਾ ਹੋਵੇ ਵੀ ਤੇਰੀ ਵੀ ਇੱਥੇ ਮੌਤ ਲਿਖੀ ਹੋਵੇ, ਵੀ ਤੂੰ ਚੁੱਪਚਾਪ ਚਲੀ ਜਾ। ਕਹਿੰਦੀ ਉਸ ਤੋਂ ਬਾਅਦ ਮੈਨੂੰ ਪੰਜਾਬੀਆਂ ਨਾਲ ਬਹੁਤ ਜ਼ਿਆਦਾ ਨਫ਼ਰਤ ਹੋ ਗਈ। ਕਹਿੰਦੀ ਮੈਂ ਵਾਪਸ ਇੱਥੇ ਆ ਗਈ ਕੈਨੇਡਾ। ਹੁਣ ਕਹਿੰਦੀ ਮੈਂ ਇਕੱਲੀ ਰਹਿਣੀ ਆ, ਮੇਰੇ ਮਾਂ-ਬਾਪ ਇੰਨੀ ਪ੍ਰਾਪਰਟੀ ਮੇਰੇ ਲਈ ਛੱਡ ਗਏ ਇੱਥੇ, ਜਿੰਨਾ ਵੀ ਉਹਨਾਂ ਨੇ ਕਮਾਇਆ ਸੀ ਸਾਰਾ ਮੇਰੇ ਨਾਮ ਕਰ ਗਏ, ਪਰ ਕਹਿੰਦੀ ਮੇਰੀ ਜ਼ਿੰਦਗੀ 'ਚ ਇਕੱਲਾਪਣ ਆ। ਤਾਂ ਸੁੱਖ ਬਰਾੜ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਕਹਿੰਦਾ ਵੀ ਜੈਸਿਕਾ, ਤੂੰ ਅੱਜ ਤੋਂ ਬਾਅਦ ਆਪਣੇ ਆਪ ਨੂੰ ਇਕੱਲੀ ਨਾ ਸਮਝੀਂ, ਮੈਂ ਤੇਰੇ ਨਾਲ ਆ, ਤੂੰ ਮੇਰੇ ਤੇ ਭਰੋਸਾ ਕਰ। ਕਹਿੰਦੀ ਮੈਂ ਕਿਹਾ ਵੀ ਸੁੱਖ, ਜੇ ਤੇਰੇ ਤੇ ਭਰੋਸਾ ਮੈਂ ਫਿਰ ਹੀ ਤੇਰੇ ਕੋਲ ਗੱਲ ਕੀਤੀ ਆ, ਵੀ ਨਹੀਂ ਤਾਂ ਅਦਰਵਾਈਜ਼ ਮੈਂ ਕਿਸੇ ਕੋਲ ਗੱਲ ਨਹੀਂ ਕੀਤੀ ਸੀ ਇਹ, ਵੀ ਮੈਂ ਤੇਰੇ ਕੋਲ ਪਹਿਲੀ ਵਾਰ ਆਪਣਾ ਦੁੱਖ ਫਰੋਲਿਆ। ਕਹਿੰਦੀ ਸਾਡੀ ਨੇੜਤਾ ਹੋਰ ਵੀ ਵੱਧ ਗਈ ਤੇ ਕਹਿੰਦੀ ਮੈਂ ਸੁੱਖ ਬਰਾੜ ਨੂੰ ਕਿਹਾ ਵੀ ਜਦੋਂ ਆਪਾਂ ਇੱਕ ਦੂਜੇ ਨੂੰ ਪਸੰਦ ਕਰਦੇ ਆਂ ਵੀ ਆਪਾਂ ਨੂੰ ਵਿਆਹ ਕਰਾ ਲੈਣਾ ਚਾਹੀਦਾ। ਕਹਿੰਦੀ ਉਹ ਮੈਨੂੰ ਕਹਿੰਦਾ ਵੀ ਮੈਂ ਨਾ ਪੰਜਾਬ ਜਾ ਆਵਾਂ, ਵੀ ਉਸ ਤੋਂ ਬਾਅਦ ਆਪਾਂ ਵਿਆਹ ਕਰਵਾਵਾਂਗੇ। ਕਹਿੰਦੀ ਉਹਨੂੰ ਪੀ ਆਰ ਹੋਣ ਦੀ ਲੋੜ ਸੀ। ਉਹ ਜਿਹੜੇ ਵੀ ਪੇਪਰ ਤੇ ਮੇਰੇ ਤੋਂ ਸਾਈਨ ਕਰਾਉਂਦਾ, ਮੈਂ ਬਿਨਾਂ ਸੋਚੇ ਸਮਝੇ ਸਾਈਨ ਕਰ ਦਿੰਦੀ। ਅਸੀਂ ਕਹਿੰਦੀ ਐਜ਼ ਆ ਹਸਬੈਂਡ ਵਾਈਫ ਰਹਿਣ ਲੱਗੇ। ਮੇਰੇ ਸਾਈਨਾਂ ਕਰਕੇ ਕਹਿੰਦੀ ਉਹਨੂੰ ਪੀ ਆਰ ਛੇਤੀ ਮਿਲ ਗਈ ਤੇ ਪੀ ਆਰ ਤੋਂ ਬਾਅਦ ਉਹ ਦੋ ਮਹੀਨੇ ਲਈ ਪਿੰਡ ਗਿਆ। ਦੋ ਮਹੀਨੇ ਕਹਿੰਦੀ ਮੈਂ ਉਹਦੇ ਬਿਨਾਂ ਬਹੁਤ ਔਖੇ ਕੱਢੇ। ਮੈਂ ਉਹਨੂੰ ਫੋਨ ਕਰਦੀ ਰਹਿੰਦੀ ਕਿ ਸੁੱਖ ਤੂੰ ਆ ਜਾ। ਉਹ ਮੈਨੂੰ ਕਹਿ ਦਿੰਦਾ ਵੀ ਮੇਰਾ ਇੱਕ ਕੰਮ ਰਹਿੰਦਾ, ਮੇਰੇ ਦੋ ਕੰਮ ਰਹਿੰਦੇ ਆ, ਆਉਣਾ ਆਉਣਾ ਕਰਕੇ ਕਹਿੰਦੀ ਉਹਨੇ ਪੰਜ ਮਹੀਨੇ ਲੰਘਾਤੇ। ਮੈਨੂੰ ਕਹਿੰਦੀ ਡਰ ਲੱਗਣ ਲੱਗ ਗਿਆ ਵੀ ਕਿਤੇ ਸੁੱਖ ਬਰਾੜ ਪਤਾ ਨਹੀਂ ਆਊਗਾ ਜਾਂ ਨਹੀਂ। ਪਰ ਕਹਿੰਦੀ ਉਹ ਆ ਗਿਆ। ਪੰਜ ਮਹੀਨੇ ਬਾਅਦ ਉਹ ਆਇਆ। ਕਹਿੰਦੀ ਮੈਂ ਉਹਨੂੰ ਕਿਹਾ ਕਿ ਆਪਾਂ ਵਿਆਹ ਕਰਵਾਈਏ, ਤਾਂ ਕਹਿੰਦੀ ਉਹ ਮੇਰੇ ਤੋਂ ਪਾਸਾ ਵੱਟਣ ਲੱਗ ਗਿਆ। ਕਹਿੰਦੀ ਇੱਕ ਦਿਨ ਮੈਂ ਉਹਨੂੰ ਕਿਹਾ ਕਿ ਵੀ ਹੁਣ ਤੂੰ ਬੇਸਮੈਂਟ 'ਚ ਹੀ ਰਹਿਣਾ, ਵੀ ਆ ਜਾ ਉੱਪਰ, ਹਨਾ, ਵੀ ਆਪਾਂ ਉੱਪਰ ਰਹਿਣੇ ਆ, ਵੀ ਹੁਣ ਤਾਂ ਆਪਾਂ ਵਿਆਹ ਕਰਾ ਹੀ ਲੈਣਾ। ਤਾਂ ਉਹ ਮੈਨੂੰ ਕਹਿੰਦਾ ਵੀ ਜੈਸਿਕਾ, ਮੇਰੇ ਤੋਂ ਦੂਰ ਰਿਹਾ ਕਰ। ਕਹਿੰਦੀ ਮੈਂ ਉਹਨੂੰ ਕਿਹਾ ਵੀ ਸੁੱਖ ਬਰਾੜ, ਦੱਸ ਕੀ ਗੱਲ ਆ? ਤਾਂ ਕਹਿੰਦੀ ਉਹ ਮੈਨੂੰ ਕਹਿੰਦਾ ਕਿ ਮੇਰੇ ਮੰਮੀ ਡੈਡੀ ਨਹੀਂ ਚਾਹੁੰਦੇ ਕਿ ਤੂੰ ਉਹਨਾਂ ਦੀ ਨੂੰਹ ਬਣੇ, ਪਰ ਤੂੰ ਮੇਰੇ ਤੇ ਯਕੀਨ ਕਰ, ਮੈਂ ਤੈਨੂੰ ਧੋਖਾ ਨਹੀਂ ਦੇਊਂਗਾ।
ਕਹਿੰਦੀ ਮੈਂ ਸੁੱਖ ਨੂੰ ਕਿਹਾ, ਸੁੱਖ, ਵੀ ਮੈਂ ਆਪਣਾ ਸਾਰਾ ਕੁਝ ਤੈਨੂੰ ਸੌਂਪ ਚੁੱਕੀ ਆ ਤੇ ਮੇਰੀ ਮਾਂ ਨਾਲ ਜੋ ਧੋਖਾ ਹੋਇਆ ਸੀ ਹਨਾ, ਮੇਰੇ ਪਿਓ ਨਾਲ ਜੋ ਧੋਖਾ ਹੋਇਆ ਸੀ, ਵੀ ਕਿਤੇ ਉਹ ਨਾ ਹੋ ਜੇ ਮੇਰੇ ਨਾਲ। ਤਾਂ ਕਹਿੰਦੀ ਮੈਨੂੰ ਉਹ ਵਾਅਦਾ ਕਰਦਾ ਵੀ ਨਹੀਂ, ਇਦਾਂ ਦਾ ਕੁਝ ਨਹੀਂ ਹੋਊਗਾ। ਕਹਿੰਦੀ ਉਹ ਇੱਕ ਵਾਰ ਫਿਰ ਪੰਜਾਬ ਚਲਿਆ ਜਾਂਦਾ, ਪੰਜਾਬ ਜਾਂਦਾ ਤੇ ਕਹਿੰਦੀ ਮੈਂ ਉਹਦੀ ਵੇਟ ਕਰਦੀ ਆ। ਉਹ ਪੰਜਾਬ ਚਲਿਆ ਗਿਆ ਤੇ ਕਹਿੰਦੀ ਮੇਰੀ ਜਿਹੜੀ ਸਿਹਤ ਆ ਉਹ ਕਮਜ਼ੋਰ ਹੋਣੀ ਸ਼ੁਰੂ ਹੋ ਗਈ, ਵੀ ਮੈਨੂੰ ਆਪਣੇ ਸਰੀਰ ਦੇ ਵਿੱਚ ਅਜੀਬ ਹਲਚਲ ਮਹਿਸੂਸ ਹੋਈ। ਕਹਿੰਦੀ ਮੈਨੂੰ ਐਂ ਲੱਗਣ ਲੱਗਿਆ ਵੀ ਮੈਂ ਜਦੋਂ ਉੱਠਦੀ ਸਵੇਰੇ ਮੈਨੂੰ ਚੱਕਰ ਆਉਂਦੇ ਤੇ ਮੈਨੂੰ ਸੁੱਕੇ ਸੁੱਕੇ ਬੱਤ ਆਉਂਦੇ। ਮੇਰੀ ਬੋਡੀ ਹੈ ਜਿਹੜੀ ਕਹਿੰਦੀ ਉਹ ਚੇਂਜ ਹੋ ਰਹੀ ਸੀ, ਹੋਰ ਤਰ੍ਹਾਂ ਦਾ ਰਿਐਕਟ ਕਰ ਰਹੀ ਸੀ। ਕਹਿੰਦੀ ਜਦੋਂ ਮੇਰੀ ਸਿਹਤ ਜ਼ਿਆਦਾ ਡਾਊਨ ਹੋਣ ਲੱਗੀ ਤਾਂ ਮੈਂ ਡਾਕਟਰ ਤੇ ਗਈ। ਡਾਕਟਰ ਨੇ ਕਹਿੰਦੀ ਮੇਰੇ ਵਹਿਮ ਤੇ ਮੋਹਰ ਲਾਤੀ, ਜਿਹੜੀ ਗੱਲ ਦਾ ਮੈਨੂੰ ਵਹਿਮ ਸੀ, ਤੇ ਡਾਕਟਰ ਨੇ ਮੈਨੂੰ ਦੱਸਤਾ ਕਿ ਤੁਸੀਂ ਪ੍ਰੈਗਨੈਂਟ ਹੋ। ਮੈਂ ਕਹਿੰਦੀ ਫੋਨ ਕੀਤਾ ਸੁੱਖ ਨੂੰ, ਦੱਸਿਆ ਕਿ ਮੈਂ ਪ੍ਰੈਗਨੈਂਟ ਆ, ਵੀ ਹੁਣ ਤਾਂ ਤੂੰ ਆ ਜਾ। ਤਾਂ ਸੁੱਖ ਕਹਿੰਦੀ ਆਇਆ, ਆ ਕੇ ਕਹਿੰਦੀ ਉਹ ਮੇਰੇ ਨਾਲ ਰਹਿਣ ਲੱਗਿਆ। ਕਹਿੰਦੀ ਮੈਂ ਸੁੱਖ ਨੂੰ ਕਿਹਾ ਵੀ ਸੁੱਖ, ਤੂੰ ਮੈਨੂੰ ਧੋਖਾ ਤਾਂ ਨਹੀਂ ਦੇਵੇਂਗਾ, ਛੱਡੇਂਗਾ ਤਾਂ ਨਹੀਂ? ਤਾਂ ਉਹ ਕਹਿੰਦਾ ਵੀ ਜੈਸਿਕਾ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ? ਕਹਿੰਦੀ ਮੈਂ ਫਿਰ ਕਿਹਾ ਵੀ ਜਦੋਂ ਤੋਂ ਤੂੰ ਪੰਜਾਬ ਤੋਂ ਆਇਆ ਵੀ ਤੂੰ ਮੇਰੇ ਤੋਂ ਪਾਸਾ ਵੱਟਦਾ, ਵੀ ਕੀ ਗੱਲ ਆ? ਤਾਂ ਕਹਿੰਦੀ ਉਹਨੇ ਕੋਈ ਜਵਾਬ ਨਹੀਂ ਦਿੱਤਾ। ਇੱਕ ਦਿਨ ਕਹਿੰਦੀ ਅਸੀਂ ਰਾਤ ਨੂੰ ਪਏ ਆ ਮੇਰੇ ਘਰ ਦੇ ਵਿੱਚ। ਰਾਤ ਨੂੰ ਕਹਿੰਦੀ ਮੈਨੂੰ ਜਾਗ ਆਉਂਦੀ ਆ ਤੇ ਮੈਂ ਹੱਥ ਮਾਰਦੀ ਆ ਬੈੱਡ ਤੇ ਵੀ ਮੇਰੇ ਨਾਲ ਸੁੱਖ ਹੈ ਨਹੀਂ ਸੀ। ਮੈਂ ਕਹਿੰਦੀ ਉੱਠ ਕੇ ਬੈਠ ਗਈ। ਜਦੋਂ ਕਹਿੰਦੀ ਮੈਂ ਉੱਠ ਕੇ ਬੈਠੀ ਤੇ ਮੈਂ ਆਸੇ-ਪਾਸੇ ਵੇਖਿਆ ਹਨਾ, ਮੈਂ ਕਿਹਾ ਵੀ ਚਲੋ ਵਾਸ਼ਰੂਮ ਗਿਆ ਹੋਊ। ਕਹਿੰਦੀ ਜਦੋਂ ਉਹ ਆਇਆ ਹੀ ਨਾ, ਮੈਂ ਸਾਰੇ ਘਰ ਦੇ ਵਿੱਚ ਉਹਨੂੰ ਲੱਭਿਆ, ਉਹ ਮੈਨੂੰ ਕਿਤੇ ਨਹੀਂ ਮਿਲਿਆ। ਫਿਰ ਕਹਿੰਦੀ ਮੈਂ ਨੀਚੇ ਬੇਸਮੈਂਟ 'ਚ ਗਈ, ਕਿਉਂਕਿ ਕਹਿੰਦੀ ਉਹਦਾ ਸਾਰਾ ਸਮਾਨ ਬੇਸਮੈਂਟ 'ਚ ਸੀ। ਬੇਸਮੈਂਟ 'ਚ ਮੈਂ ਦੇਖਿਆ ਉਹ ਹੈ ਨਹੀਂ ਸੀ, ਪਰ ਉਹਦਾ ਸਾਰਾ ਸਮਾਨ ਪਿਆ ਸੀ। ਕਹਿੰਦੀ ਮੈਂ ਸੋਚਿਆ ਵੀ ਮੇਰੇ ਮਨ ਦਾ ਵਹਿਮ ਆ, ਵੀ ਕਿਸੇ ਦਾ ਫੋਨ ਫੋਨ ਆ ਗਿਆ ਹੋਊਗਾ ਤਾਂ ਚਲਿਆ ਗਿਆ ਹੋਣਾ ਹਨਾ, ਕਿਸੇ ਦੋਸਤ ਨਾਲ ਗਿਆ ਹੋਊਗਾ, ਵੀ ਕਿਤੇ ਤੇ ਗਿਆ ਹੋਊ, ਵੀ ਜੇ ਉਹਨੇ ਮੈਨੂੰ ਛੱਡ ਕੇ ਜਾਣਾ ਹੁੰਦਾ ਤਾਂ ਸਮਾਨ ਲੈ ਕੇ ਜਾਂਦਾ। ਕਹਿੰਦੀ ਮੈਂ ਉਹਦੀ ਵੇਟ ਕਰਦੀ ਰਹੀ। ਇੱਕ ਦਿਨ ਲੰਘ ਗਿਆ, ਦੋ ਦਿਨ, ਪੰਜ ਦਿਨ ਲੰਘ ਗਏ। ਕਹਿੰਦੀ ਮੇਰਾ ਮਨ ਘਬਰਾਉਣ ਲੱਗਿਆ, ਇਸ ਹਾਲਤ ਦੇ ਵਿੱਚ ਮੈਂ ਹੋਰ ਵੀ ਕਮਜ਼ੋਰ ਹੋਣ ਲੱਗੀ। ਕਹਿੰਦੀ ਮੇਰੇ ਕੋਲੇ ਸੁੱਖ ਬਰਾੜ ਦੀ ਮੰਮੀ ਦਾ ਨੰਬਰ ਸੀ। ਮੈਂ ਕਹਿੰਦੀ ਉਹਦੇ ਨਾਲ ਕਦੇ ਗੱਲ ਨਹੀਂ ਕੀਤੀ ਸੀ, ਪਰ ਜਦੋਂ ਕਹਿੰਦੀ ਮੈਨੂੰ ਐ ਲੱਗਿਆ ਵੀ ਸੁੱਖ ਵਾਪਸ ਆਇਆ ਨਹੀਂ ਹਨਾ, ਤਾਂ ਮੈਂ ਫੋਨ ਲਾਇਆ। ਤਾਂ ਕਹਿੰਦੀ ਅੱਗੇ ਫੋਨ ਤੋਂ ਜੋ ਮੈਨੂੰ ਸੁਣਨ ਨੂੰ ਮਿਲਿਆ, ਉਹਨੇ ਕਹਿੰਦੀ ਮੇਰੀਆਂ ਅੱਖਾਂ ਅੱਗੇ ਹਨੇਰੀ ਲਿਆਤੀ। ਮੈਂ ਕਹਿੰਦੀ ਫਟਾਫਟ ਫੋਨ ਕੱਟਿਆ ਤੇ ਬਾਥਰੂਮ ਦੇ ਵਿੱਚ ਗਈ। ਬਾਥਰੂਮ ਦੇ ਵਿੱਚ ਜਾ ਕੇ ਮੈਨੂੰ ਐਂ ਮਹਿਸੂਸ ਹੋਇਆ ਵੀ ਮੇਰਾ ਪੇਟ ਆ ਜਿਹੜਾ ਉਹ ਬਹੁਤ ਭਾਰੀ ਹੋ ਰਿਹਾ, ਮੇਰੇ ਪੇਟ ਦੇ ਵਿੱਚੋਂ ਮੇਰੀਆਂ ਆਂਦਰਾਂ ਦਾ ਰੁੱਗ ਭਰ ਕੇ ਕੋਈ ਕੱਢ ਰਿਹਾ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਮੇਰੀ ਨਿੱਕੀ ਜਿਹੀ ਜਾਨ, ਨਿੱਕੀ ਜਿਹੀ ਜਿੰਦ ਆ ਜਿਹੜੀ, ਉਹ ਮੈਨੂੰ ਇਹ ਕਹਿ ਰਹੀ ਆ ਵੀ ਮਾਂ ਮੈਨੂੰ ਬਚਾ ਲਓ, ਮਾਂ ਮੈਨੂੰ ਬਚਾ ਲਓ, ਮੈਂ ਇਸ ਦੁਨੀਆ ਤੇ ਆਉਣਾ ਚਾਹੁੰਦੀ ਆ। ਇਸ ਤਰ੍ਹਾਂ ਕਹਿੰਦੀ ਮੈਨੂੰ ਮਹਿਸੂਸ ਹੋਇਆ।
ਜਦੋਂ ਕਹਿੰਦੀ ਉਸ ਤੋਂ ਬਾਅਦ ਮੈਨੂੰ ਹੋਸ਼ ਆਈ, ਮੈਂ ਬੇਹੋਸ਼ ਹੋ ਗਈ ਤੇ ਫਿਰ ਥੋੜ੍ਹੇ ਟਾਈਮ ਬਾਅਦ ਮੈਨੂੰ ਹੋਸ਼ ਆਈ ਤਾਂ ਮੈਂ ਬਾਥਰੂਮ ਦੇ ਵਿੱਚ ਹੀ ਪਈ ਸੀ ਤੇ ਮੇਰੇ ਕਹਿੰਦੀ ਸੁੱਖ ਦੀ ਮੰਮੀ ਦੀਆਂ ਗੱਲਾਂ ਵਾਰ-ਵਾਰ ਯਾਦ ਆ ਰਹੀਆਂ ਸੀ, ਮੇਰੇ ਕੰਨਾਂ 'ਚ ਗੂੰਜ ਰਹੀਆਂ ਸੀ, ਕਿਉਂਕਿ ਸੁੱਖ ਦੀ ਮੰਮੀ ਨੇ ਕਿਹਾ ਸੀ ਕਿ ਤੂੰ ਡੈਣ ਮੇਰੇ ਪੁੱਤ ਦੇ ਕਿੱਥੇ ਪਿੱਛੇ ਲੱਗ ਗਈ, ਅਸੀਂ ਆਪਣਾ ਮੁੰਡਾ ਸਰਦਾਰਾਂ ਦੀ ਧੀ ਨਾਲ ਮੰਗ ਲਿਆ ਤੇ ਸਾਡਾ ਮੁੰਡਾ ਪੰਜਾਬ ਆ ਗਿਆ, ਅਸੀਂ ਉਹਦਾ ਵਿਆਹ ਕਰਨਾ ਹੁਣ। ਤੂੰ ਮੇਰੇ ਮੁੰਡੇ ਤੇ ਡੋਰੇ ਡਾਲੇ, ਮੇਰੇ ਭੋਲੇ ਭਾਲੇ ਮੁੰਡੇ ਨੂੰ ਆਪਣੇ ਜਾਲ 'ਚ ਫਸਾਇਆ। ਮੈਂ ਆਪਦੇ ਮੁੰਡੇ ਨੂੰ ਹਮੇਸ਼ਾ ਇਹੀ ਕਹਿੰਦੀ ਹੁੰਦੀ ਸੀ ਕਿ ਇਹਨਾਂ ਗੋਰੀਆਂ ਤੇ ਭਰੋਸਾ ਨਹੀਂ ਕਰੀਦਾ, ਤੂੰ ਦਿਖਾਤੀ ਨਾ ਆਪਣੀ ਔਕਾਤ। ਉਹਦੇ ਕਹੇ ਬੋਲ ਕਹਿੰਦੀ ਮੇਰੇ ਕੰਨਾਂ 'ਚ ਗੂੰਜ ਰਹੇ ਸੀ ਤੇ ਮੇਰੇ ਪੇਟ 'ਚੋਂ ਆਵਾਜ਼ ਆ ਰਹੀ ਸੀ ਕਿ ਮਾਂ, ਮੈਂ ਇਸ ਦੁਨੀਆ ਤੇ ਆਉਣਾ ਚਾਹੁੰਦੀ ਆ, ਤੂੰ ਮੈਨੂੰ ਧੋਖਾ ਤਾਂ ਨਹੀਂ ਦਿੰਦੀ। ਕਹਿੰਦੀ ਮੈਂ ਆਪਣੇ ਆਪ ਨੂੰ ਸੰਭਾਲ ਕੇ ਉੱਠੀ ਤੇ ਆ ਕੇ ਬੈੱਡ ਤੇ ਲੇਟ ਗਈ ਤੇ ਕਹਿੰਦੀ ਮੇਰੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਇੱਕੋ ਹੀ ਗੱਲ ਚੱਲ ਰਹੀ ਸੀ ਵੀ ਜਿਹੜੀ ਪੰਜਾਬਣ ਔਰਤ ਨੇ ਮੇਰੇ ਪਿਓ ਨੂੰ ਧੋਖਾ ਦਿੱਤਾ ਤੇ ਮੈਂ ਕਿਉਂ ਪੰਜਾਬੀ ਮੁੰਡੇ ਤੇ ਯਕੀਨ ਕੀਤਾ। ਕਿ ਆਪਾਂ ਕਹਿ ਦਿੰਨੇ ਆ ਹਨਾ ਕਿ ਬਹੁਤੇ ਲੋਕ ਆ ਜਿਹੜੇ ਕਿਸੇ ਨੂੰ ਮਤਲਬ ਲਈ ਵਰਤਦੇ ਆ, ਵੀ ਮੈਨੂੰ ਵੀ ਸੁੱਖ ਨੇ ਮਤਲਬ ਲਈ ਵਰਤਿਆ। ਜੇ ਉਹ ਸਟੈਂਡ ਨਹੀਂ ਲੈ ਸਕਦਾ ਸੀ ਤਾਂ ਉਹਨੂੰ ਮੇਰੇ ਨੇੜੇ ਨਹੀਂ ਆਉਣਾ ਚਾਹੀਦਾ ਸੀ। ਮੇਰੀਆਂ ਭਾਵਨਾਵਾਂ ਦਾ ਕਤਲ ਕੀਤਾ ਉਹਨੇ, ਮੇਰੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ। ਪਰ ਕਹਿੰਦੀ ਮੇਰੇ ਕੋਲੇ ਕੋਈ ਚਾਰਾ ਨਹੀਂ ਸੀ ਸਿਵਾਏ ਰੋਣ ਤੋਂ। ਮੈਂ ਕਹਿੰਦੀ ਆਪਣੇ ਮਾਂ-ਬਾਪ ਨੂੰ ਯਾਦ ਕਰਦੀ ਰੋ ਰਹੀ ਸੀ ਤੇ ਆਪਣੀ ਆਉਣ ਵਾਲੀ ਨੰਨੀ ਜਾਨ ਦੇ ਲਈ ਅਰਦਾਸਾਂ ਕਰ ਰਹੀ ਸੀ ਕਿ ਸ਼ਾਇਦ ਉਹਦੇ ਆਉਣ ਨਾਲ ਮੇਰੀ ਜ਼ਿੰਦਗੀ ਹੈ ਜਿਹੜੀ ਬਦਲ ਜਾਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਇਹ ਕਹਾਣੀ ਸੁਣਦੇ ਸਮੇਂ ਮੇਰੇ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਮੈਂ ਹੁਣ ਕਹਾਣੀ ਬੋਲੀ ਵੀ ਮਸਾਂ, ਕਿਉਂਕਿ ਜਦੋਂ ਵੀ ਹਨਾ ਆਪਾਂ ਇਸ ਤਰ੍ਹਾਂ ਦੀ ਕਹਾਣੀ ਸੁਣਦੇ ਆ ਜਿਹਦੇ ਵਿੱਚ ਕਿਸੇ ਨੂੰ ਬਿਲਕੁਲ ਆਪਣਾ ਬਣਾ ਕੇ ਕੋਈ ਧੋਖਾ ਦਿੰਦਾ, ਉਹਦਾ ਵਿਸ਼ਵਾਸ ਤੋੜਦਾ, ਤਾਂ ਮਨ ਭਰਨਾ ਲਾਜ਼ਮੀ ਹੋ ਜਾਂਦਾ ਵੀ ਕੋਈ ਇਨਸਾਨ ਕਿਸੇ ਦੇ ਇੰਨਾ ਨੇੜੇ ਆ ਕੇ ਉਹਨੂੰ ਆਪਣੇ ਮਤਲਬ ਲਈ ਵਰਤ ਕੇ ਕਿਵੇਂ ਛੱਡ ਸਕਦਾ ਗਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।